ਹਾਂਜੀ, ਮਨਾ ਲਈ ਲੋਹੜੀ, ਪਾ ਲਏ ਭੰਗੜੇ, ਉਡਾ ਲਈਆਂ ਗੁੱਡੀਆਂ? ਅਹ ਵੈਸੇ ਕਿਹੜੀ ਡੋਰ ਨਾਲ ਉਡਾਈਆਂ? ਜ਼ਾਹਿਰ ਹੈ ਚਾਈਨੀਜ਼ ਡੋਰ ਨਾਲ ਉਡਾਈਆਂ ਹੋਣਗੀਆਂ। ਬਹੁਤ ਸਾਰੀਆਂ ਗੁੱਡੀਆਂ ਬੋ ਵੀ ਕੀਤੀਆਂ ਹੋਣਗੀਆਂ, ਆਈ ਬੋ ਵੀ ਕੀਤਾ ਹੋਣਾ। ਵੈਸੇ ਸੱਚੀ ਦੱਸਾਂ, ਜਦੋਂ ਦੀ ਚਾਈਨੀਜ਼ ਡੋਰ ਆਈ ਨਾ, ਯਾਨੀ ਇਹ ਗੱਟੂ ਆਇਆ ਨਾ, ਗੁੱਡੀ ਉਡਾਉਣ ਦਾ ਮਜ਼ਾ ਹੀ ਆ ਜਾਂਦਾ। ਆਈ ਬੋ। ਮੈਂ ਬਹੁਤ ਸਾਰੇ ਨਿਊਜ਼ ਵੇਖੀਆਂ ਸੋਸ਼ਲ ਮੀਡੀਆ ਤੇ। ਗੱਟੂ ਡੋਰ ਨਾਲ ਕਿਸੇ ਦੀ ਉਂਗਲ ਵੱਢੀ ਗਈ ਹੈ, ਕਿਸੇ ਦੀ ਧੌਣ ਤੇ ਡੋਰ ਫਿਰ ਗਈ ਹੈ, ਕਿਸੇ ਦੇ ਮੂੰਹ ਤੇ ਡੋਰ ਫਿਰ ਗਈ ਹੈ, ਅੱਸੀ ਅੱਸੀ ਟਾਂਕੇ ਲੱਗੇ, ਕੋਈ ਹਸਪੀਟਲ ਪਹੁੰਚ ਗਿਆ ਤੇ ਕਿਸੇ ਦੀ ਮੌਤ ਵੀ ਹੋ ਗਈ ਹੈ। ਮੈਂ ਆਪਣੇ ਅੱਖੀਂ ਫੋਟੋ ਦੇਖੀ ਹੈ, ਸੋਸ਼ਲ ਮੀਡੀਆ ਤੇ ਵੀਡੀਓਜ਼ ਵੇਖੀ ਹੈ, ਜਿਨ੍ਹਾਂ ਦੇ ਘਰ ਦਾ ਜੀ ਚਲਾ ਗਿਆ ਸੀ ਨਾ, ਬਹੁਤ ਰੋਂਦੇ ਸੀ। ਤੇ ਹਾਂ ਸੱਚ, ਇਸ ਚਾਈਨਾ ਡੋਰ ਨੇ ਬਹੁਤ ਸਾਰੇ ਬੇਜ਼ਬਾਨ ਜਾਨਵਰਾਂ ਨੂੰ ਨੁਕਸਾਨ ਪਹੁੰਚਾਇਆ। ਕਈ ਵਿਚਾਰੇ ਪੰਛੀ ਇਸ ਚਾਈਨਾ ਡੋਰ ਦੀ ਚਪੇਟ 'ਚ ਆ ਕੇ ਆਪਣੀ ਜਾਨ ਗਵਾ ਬੈਠੇ। ਪਰ ਇਹ ਸੋਸ਼ਲ ਮੀਡੀਆ ਹੈ ਨਾ, ਕੀ ਪਤਾ ਝੂਠ ਹੀ ਵਿਖਾਉਂਦੇ ਹੋਣ, ਪਰ ਜੇ ਸੱਚ ਵੀ ਵਿਖਾਉਂਦੇ ਨੇ ਤੇ ਸਾਨੂੰ ਕੀ? ਸਾਡੇ ਕਿਹੜਾ ਘਰ ਚੋਂ ਕੋਈ ਹਸਪੀਟਲ ਪਹੁੰਚਿਆ? ਸਾਡੇ ਘਰ ਚੋਂ ਕਿਹੜਾ ਕੋਈ ਮਰਿਆ? ਅਸੀਂ ਤੇ ਗੁੱਡੀਆਂ ਉਡਾਵਾਂਗੇ ਗੱਟੂ ਨਾਲ, ਹੈ ਨਾ? ਪਰ ਇੱਕ ਗੱਲ ਯਾਦ ਰੱਖਿਓ, ਵੱਜੀ ਜੇ ਤੇਰੇ ਕਾਲਜੇ ਛੁਰੀ ਨਈਂ, ਇਹ ਨਾ ਸਮਝੀਂ ਸ਼ਹਿਰ ਦੀ ਹਾਲਤ ਬੁਰੀ ਨਈਂ। ਬਾਕੀ ਸਮਝਦਾਰ ਹੋ, ਇਸ਼ਾਰਾ ਕਾਫੀ ਹੈ।